ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 515 ਤੋਂ ਲੈ ਕੇ 517 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਮਹੱਲਾ ਤੀਜਾ ਵਾਹ ਵਾਹ ਸਾਹਿਬ ਸੱਚ ਹੈ ਅੰਮ੍ਰਿਤ ਜਾ ਕਾ ਨਾਉ ਜੇ ਨ ਸੇਵਿਆ ਤਿੰਨ ਫਲ ਪਾਇਆ ਹਉ ਤਿੰਨ ਬਲਿਹਾਰੇ ਜਾਓ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਕਹਿੰਦੇ ਜਿਹਦੀ ਅਸੀਂ ਸਿਫਤ ਸਲਾਹ ਕਰਦੇ ਹਾਂ ਉਹ ਸਦਾ ਦੇ ਰਹਿਣ ਵਾਲਾ ਹੈ ਉਹਦੇ ਵਾਂਗ ਸਦਾ ਹੋਰ ਕੋਈ ਨਹੀਂ ਰਹਿੰਦਾ ਹੈ ਉਹਦਾ ਅੰਮ੍ਰਿਤ ਵਰਗਾ ਨਾਮ ਹੈ ਜੋ ਅਸੀਂ ਜਪ ਕੇ ਉਹਦੇ ਵੱਲ ਉਹਦੇ ਵਰਗੇ ਬਣ ਜਾਂਦੇ ਆਂ ਜਿਨ ਸੇਵਿਆ ਤਿਨ ਫਲ ਪਾਇਆ ਹਉ ਤਿਨ ਬਲੇ ਹਾਰੇ ਜਾਓ ਕਹਿੰਦੇ ਜਿਨਾਂ ਨੇ ਵੀ ਉਸ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ ਹੈ ਉਹਨਾਂ ਨੇ ਨਾਮ ਫਲ ਪਾਇਆ ਹੈ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਵਾਹ ਵਾਹ ਗੁਣੀ ਨਿਧਾਨ ਹੈ ਜਿਸ ਨੂੰ ਦੇ ਸੋ ਖਾਏ ਵਾਹ ਵਾਹ ਜਲ ਥਲ ਭਰਪੂਰ ਹੈ ਗੁਰਮਖ ਪਾਇਆ ਜਾਏ ਕਹਿੰਦੇ ਉਹ ਪਰਮੇਸ਼ਰ ਗੁਨਾ ਦਾ ਖਜ਼ਾਨਾ ਹੈ ਉਸ ਤੋਂ ਬਲਿਹਾਰੇ ਜਾਈਏ ਜਿਸ ਨੂੰ ਕਹਿੰਦੇ ਆਪਣੇ ਨਾਮ ਦੀ ਦਾਤ ਦਿੰਦਾ ਹੈ ਉਸ ਨੂੰ ਮਿਲਦੀ ਹੈ ਕਹਿੰਦੇ ਹਰ ਇੱਕ ਜਗ੍ਹਾ ਤੇ ਜਲ ਥਲ ਵਿੱਚ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਗੁਰੂ ਦੇ ਰਾਹੀ ਪ੍ਰਾਪਤ ਹੁੰਦਾ ਹੈ ਵਾਹ ਵਾਹ ਗੁਰ ਸਿੱਖ ਨਿਤ ਸਬਕ ਕਰੋ ਗੁਰ ਪੂਰੇ ਵਾਹ ਵਾਹ ਪਾਵੇ ਨਾਨਕ ਵਾਹ ਵਾਹ ਜੋ ਮਨ ਚਿੱਤ ਕਰੇ ਤਿਸ ਜਮ ਕੰਕਰ ਨੇੜ ਨ ਆਵੇ ਕਹਿੰਦੇ ਭਾਈ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੋ ਉਹਦੀ ਸਿਫਤ ਸਲਾਹ ਕਰਨੀ ਗੁਰੂ ਨੂੰ ਚੰਗੀ ਲੱਗਦੀ ਹੈ ਕਹਿੰਦੇ ਨਾਨਕ ਵਾਹ ਵਾਹ ਜੋ ਹਰ ਵਕਤ ਮਨ ਚਿਤ ਵਿੱਚ ਪਰਮੇਸ਼ਰ ਦੀ ਵਾਹਵਾ ਕਰਦੇ ਨੇ ਸਿਫਤ ਸਲਾ ਕਰਦੇ ਨੇ ਜਮ ਉਹਨਾਂ ਦੇ ਨੇੜੇ ਨਹੀਂ ਟੁੱਕਦਾ ਉਹਨਾਂ ਨੂੰ ਮੌਤ ਦਾ ਡਰ ਨਹੀਂ ਰਹਿੰਦਾ ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ ਪੌੜੀ ਹਰ ਜੀਓ ਸੱਚਾ ਸੱਚ ਹੈ ਸੱਚੀ ਗੁਰਬਾਣੀ ਸਤ ਗੁਰ ਤੇ ਸੱਚ ਪਛਾਣੀਐ ਸੱਚ ਸਹਜ ਸਮਾਣੀ ਆਨੰਦ ਦੇਨ ਜਾਗੈ ਨਾ ਸਵੈ ਜਾਗਤ ਰਹਿਣ ਵਿਹਾਣੀ ਗੁਰਮਤੀ ਹਰ ਰਸ ਚਾਖਿਆ ਸੇ ਪੁੰਨ ਪ੍ਰਾਣੀ ਬਿਨ ਗੁਰ ਕਿਨੇ ਨਾ ਪਾਇਓ ਪਚ ਮੋਏ ਅਜਾਣੀ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਕਿ ਉਹ ਪਰਮੇਸ਼ਰ ਸੱਚਾ ਹੈ ਉਹਦੀ ਗੁਰਬਾਣੀ ਵੀ ਸੱਚੀ ਹੈ ਸਦਾ ਦੇ ਰਹਿਣ ਵਾਲੀ ਹੈ ਕਹਿੰਦੇ ਪਰਮੇਸ਼ਰ ਦੇ ਨਾਲ ਜਾਣ ਪਹਿਚਾਨ ਗੁਰੂ ਦੇ ਰਾਹੀ ਹੁੰਦੀ ਹੈ ਫਿਰ ਜੀਵ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ ਤੇ ਹਮੇਸ਼ਾ ਮਾਇਆ ਵੱਲੋਂ ਸੁਚੇਤ ਰਹਿੰਦੇ ਨੇ ਵਿਕਾਰਾਂ ਵੱਲੋਂ ਸੁਚੇਤ ਰਹਿੰਦੇ ਨੇ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦਾ ਨਾਮ ਰਸ ਚੱਖ ਲਿਆ ਉਹ ਵੱਡੇ ਭਾਗਾਂ ਵਾਲੇ ਨੇ ਕਹਿੰਦੇ ਗੁਰੂ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੈ ਜੋ ਅਣਜਾਣ ਨੇ ਇਸ ਗੱਲ ਤੋਂ ਉਹ ਮਾਇਆ ਦੇ ਵਿੱਚ ਗਲਤਾਨ ਨੇ ਸ਼ਲੋਕ ਮਹੱਲਾ ਤੀਜਾ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰ ਨ ਕੋਏ ਵਾਹ ਵਾਹ ਅਗਾਮ ਅਥਾ ਹੈ ਵਾਹ ਵਾਹ ਸੱਚਾ ਸੋਏ ਵਾਹ ਵਾਹ ਵੀ ਪਰਵਾਹ ਹੈ ਵਾਹ ਵਾਹ ਕਰੇ ਸੋ ਹੋਏ ਵਾਹ ਵਾਹ ਅਮਰਿਤ ਨਾਮ ਹੈ ਗੁਰਮਖ ਪਾਵੇ ਕੋਏ ਵਾਹ ਵਾਹ ਕਰਮੀ ਪਾਈਐ ਆਪ ਦਇਆ ਕਰ ਦੇ ਨਾਨਕ ਵਾਹ ਵਾਹ ਗੁਰਮਖ ਪਾਈਐ ਅਨ ਦਿਨ ਨਾਮ ਲਏ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਕਿ ਬਾਣੀ ਨਿਰੰਕਾਰ ਦਾ ਰੂਪ ਹੈ ਨਿਰੰਕਾਰ ਤੋਂ ਆਈ ਹੈ ਤੇ ਇਹਦੇ ਵੱਡਾ ਜਿੱਦਾਂ ਨਿਰੰਕਾਰ ਹੈ ਉਹਦੇ ਜਿੱਦਾਂ ਵੱਡਾ ਕੋਈ ਹੋਰ ਨਹੀਂ ਹੈ ਉਹਦੇ ਤੱਕ ਸਾਡੀ ਪਹੁੰਚ ਨਹੀਂ ਹੈ ਉਹੀ ਇੱਕ ਸੱਚਾ ਹੈ ਜੋ ਸਦਾ ਦੇ ਰਹਿਣ ਵਾਲਾ ਹੈ ਉਹਨੂੰ ਕਿਸੇ ਦੀ ਮੁਤਾਜੀ ਨਹੀਂ ਹੈ ਜੋ ਕੁਝ ਉਹ ਜਗਤ ਵਿੱਚ ਕਰਦਾ ਹੈ ਉਹੀ ਹੁੰਦਾ ਹੈ ਕਹਿੰਦੇ ਉਹਦਾ ਨਾਮ ਅੰਮ੍ਰਿਤ ਹੈ ਪਰ ਗੁਰੂ ਦੇ ਰਾਹੀ ਹੀ ਕੋਈ ਵਿਰਲਾ ਉਸ ਦੇ ਨਾਮ ਨੂੰ ਪਾਉਂਦਾ ਹੈ ਕਹਿੰਦੇ ਵੱਡੇ ਭਾਗਾਂ ਦੇ ਨਾਲ ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਆ ਪਰਮਾਤਮਾ ਆਪ ਹੀ ਦਇਆ ਕਰਕੇ ਆਪਣਾ ਨਾਮ ਉਹਨਾਂ ਨੂੰ ਬਖਸ਼ਦਾ ਹੈ ਕਹਿੰਦੇ ਇਹ ਗੁਰੂ ਦੇ ਸਨਮੁਖ ਰਿਆਂ ਹੀ ਉਹਦੀ ਸਿਫਤ ਸਲਾਹ ਕੀਤੀ ਜਾਂਦੀ ਆ ਜਿਹੜੇ ਕਹਿੰਦੇ ਉਹਦੀ ਸਿਫਤ ਸਲਾਹ ਕਰਦੇ ਨੇ ਉਹ ਉਹਨੂੰ ਉਹਦੀ ਰਹਿਮਤ ਸਦਕਾ ਪਾ ਲੈਂਦੇ ਨੇ ਕਿਉਂਕਿ ਉਹ ਸਦਾ ਹੀ ਉਹਦਾ ਨਾਮ ਚੇਤੇ ਵਿੱਚ ਬਿਸਾ ਕੇ ਰੱਖਦੇ ਨੇ ਮਹੱਲਾ ਤੀਜਾ ਬਿਨ ਸਤਗੁਰ ਸੇਵੈ ਸਾਤ ਨ ਆਵਈ ਦੂਜੀ ਨਹੀਂ ਜਾਏ ਜੀ ਬਹੁ ਤੇਰਾ ਲੋਚੀਐ ਬਿਨ ਕਰਮੈ ਨਾ ਪਾਇਆ ਜਾਏ ਜਿਨ ਅੰਤਰ ਲੋਭ ਵਿਕਾਰ ਹੈ ਦੂਜੇ ਪਾਏ ਖੁਆਏ ਜੰਮਣ ਮਰਨ ਨ ਚੁੱਕਈ ਹਉ ਮੈਂ ਵਿੱਚ ਦੁੱਖ ਪਾਏ ਜਿੰਨਾ ਸਤਗੁਰ ਸਿਉ ਚਿਤ ਲਾਇਆ ਸੋ ਖਾਲੀ ਕੋਈ ਨਾ ਹੈ ਤਿੰਨ ਜਮ ਕੀ ਤਲਵ ਨ ਹੋਵਈ ਨਾ ਓਏ ਦੁੱਖ ਸਹਾਈ ਨਾਨਕ ਗੁਰਮੁਖ ਉਬਰੇ ਸੱਚ ਸਬਦ ਸਮਾਹੇ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਗੁਰੂ ਵੱਲੋਂ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਹੀ ਜੀਵ ਦੇ ਅੰਦਰ ਸ਼ਾਂਤੀ ਹੁੰਦੀ ਹੈ। ਹੋਰ ਦੂਜੀ ਕੋਈ ਜਗ੍ਹਾ ਨਹੀਂ ਜਿੱਥੇ ਜਾ ਕੇ ਜੀਵ ਮਨ ਦੀ ਸ਼ਾਂਤੀ ਲੱਭ ਲਵੇ। ਕਹਿੰਦੇ ਚਾਹੇ ਕੋਈ ਆਪਣੇ ਵੱਲੋਂ ਬਹੁਤ ਸੋਚਦੇ ਨੇ ਕਿ ਇਸ ਤਰ੍ਹਾਂ ਸਾਨੂੰ ਨਾਮ ਦੀ ਪ੍ਰਾਪਤੀ ਹੋ ਜਾਏ ਪਰ ਬਿਨਾਂ ਭਾਗਾਂ ਤੋਂ ਸਤਿਗੁਰ ਤੋਂ ਬਿਨਾਂ ਨਾਮ ਮਿਲਦਾ ਨਹੀਂ ਹੈ। ਕਹਿੰਦੇ ਜਿਨ੍ਹਾਂ ਦੇ ਅੰਦਰ ਲੋਭ ਦਾ ਵਿਕਾਰ ਹੈ ਉਹ ਮਾਇਆ ਦੇ ਵਿੱਚ ਗਲਤਾਨ ਨੇ। ਉਹ ਮਾਇਆ ਦੇ ਉਹਨਾਂ ਦੀ ਸਰਕਾਰ ਹੈ ਕਹਿੰਦੇ ਉਹਨਾਂ ਦਾ ਜੰਮਣ ਮਰਨ ਖਤਮ ਨਹੀਂ ਹੁੰਦਾ ਹੌਮੇ ਵਿੱਚ ਹਮੇਸ਼ਾ ਦੁੱਖ ਵਿੱਚ ਪੈ ਰਹਿੰਦੇ ਨੇ ਕਹਿੰਦੇ ਜਿਨ੍ਹਾਂ ਨੇ ਕਹਿੰਦੇ ਸਤਿਗੁਰੂ ਦੇ ਰਾਹੀਂ ਪਰਮੇਸ਼ਰ ਨਾਲ ਚਿੱਤ ਲਾਇਆ ਉਹ ਕਹਿੰਦੇ ਖਾਲੀ ਹੱਥ ਨਹੀਂ ਜਾਂਦੇ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ ਉਹਨਾਂ ਨੂੰ ਕਹਿੰਦੇ ਕੋਈ ਜੰਮ ਦੀ ਤਲਬ ਨਹੀਂ ਹੈ ਨਾ ਹੀ ਉਹ ਕੋਈ ਦੁੱਖ ਸਹਾਰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਮਿਲ ਗਿਆ ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਗੁਰੂ ਦੇ ਸ਼ਬਦ ਦੇ ਰਾਹੀ ਸੱਚੇ ਵਿੱਚ ਲੀਨ ਹੋਏ ਰਹਿੰਦੇ ਨੇ ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ ਪੌੜੀ ਟਾਡੀ ਤਿਸਨੋਂ ਆਖੀਐ ਜੇ ਖਸਮੈ ਤਰੈ ਪਿਆਰ ਦਰ ਖੜਾ ਸੇਵਾ ਕਰੇ ਗੁਰਸਬਦ ਦੀ ਵਿਚਾਰ ਟਾਡੀ ਦਰਕਰ ਪਾਏ ਸੀ ਸੱਚ ਰਖੈ ਉਰਤਾਰ ਟਾਡੀ ਕਾ ਮਹਿਲ ਅਗਲਾ ਹਰ ਕੈ ਨਾਏ ਪਿਆਰ ਟਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਸਿਫਤ ਸਲਾਹ ਕਹਿੰਦੇ ਕਰਨ ਵਾਲਾ ਟਾਡੀ ਹੁੰਦਾ ਜੋ ਪਰਮੇਸ਼ਰ ਦੀ ਸਿਫਤ ਸਲਾਹ ਕਰਦਾ ਉਹਦਾ ਕੀਰਤਨ ਗਾਉਂਦਾ ਕਹਿੰਦੇ ਟਾਡੀ ਉਸ ਨੂੰ ਆਖਿਆ ਜਾ ਸਕਦਾ ਜੋ ਪਰਮੇਸ਼ਰ ਦੇ ਨਾਲ ਪ੍ਰੇਮ ਕਰਦਾ ਪਰਮੇਸ਼ਰ ਤੇ ਦਰ ਤੇ ਖੜ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ ਕਹਿੰਦੇ ਕਿਉਂਕਿ ਉਹ ਟਾਡੀ ਜੋ ਪਰਮੇਸ਼ਰ ਦੀ ਸਿਫਤ ਸਲਾਹ ਹਿਰਦੇ ਤੋਂ ਕਰਦਾ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਟਿਕਾਉਂਦਾ ਉਹ ਪਰਮੇਸ਼ਰ ਦਾ ਦਰ ਘਰ ਪ੍ਰਾਪਤ ਕਰ ਲੈਂਦਾ ਦਰ ਤੇ ਪਹੁੰਚਣਾ ਹੁੰਦਾ ਘਰ ਵਿੱਚ ਪਰਮੇਸ਼ਰ ਆਪ ਲੈ ਜਾਂਦਾ ਉਹਨੂੰ ਕਹਿੰਦੇ ਪਰਮੇਸ਼ਰ ਦੇ ਨਾਮ ਵਿੱਚ ਪਿਆਰ ਪਾਉਣ ਦੇ ਨਾਲ ਉੱਚੀ ਆਤਮਿਕ ਅਵਸਥਾ ਮਿਲ ਜਾਂਦੀ ਹੈ ਉਹ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ ਪਰਮੇਸ਼ਰ ਦਾ ਨਾਮ ਜਪਦਾ ਇਸ ਸੰਸਾਰ ਸਾਗਰ ਨੂੰ ਤਰ ਲੈਂਦਾ ਉਹ ਟਾਡੀ ਜੋ ਸਿਫਤ ਸਲਾ ਕਰਦਾ ਸ਼ਲੋਕ ਮਹਲਾ 3 ਜਾ ਗੁਜਰੀ ਜਾਤ ਗਵਾਰ ਜਾ ਸਹ ਪਾਏ ਆਪਣਾ ਗੁਰ ਕੈ ਸਬਦ ਵਿਚਾਰ ਅੰਦਨ ਹਰ ਜਪ ਜਾਪਣਾ ਜਿਸ ਸਤ ਗੁਰ ਮਿਲੈ ਤਿਸ ਭਉ ਪਵੈ ਸਾ ਕੁਲਵੰਤੀ ਨਾਰ ਸਾਹੋ ਕਮ ਪਛਾਨੈ ਕੰਤ ਕਾ ਜਿਸਨੋ ਕਿਰਪਾ ਕੀਤੀ ਕਰਤਾਰ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਕਿ ਜੇ ਇਹ ਗੁੱਜਰ ਹੁੰਦੇ ਨੇ ਉਦਾਂ ਉਹ ਜਾਤ ਨਹੀਂ ਵੀ ਮੰਨੀ ਜਾਂਦੀ ਆ ਪਰ ਕਹਿੰਦੇ ਜਿਹੜੇ ਜੀਵ ਜਾਤ ਚਾਹੇ ਕੋਈ ਵੀ ਹੋਵੇ ਜੋ ਗੁਰੂ ਦੇ ਸ਼ਬਦ ਦੇ ਰਾਹੀ ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਨੇ ਪਰਮਾਤਮਾ ਦਾ ਨਾਮ ਜਪਦੇ ਨੇ ਉਹ ਪਰਮਾਤਮਾ ਨੂੰ ਪਾ ਲੈਂਦੇ ਨੇ ਤੇ ਉਹ ਉੱਚੀ ਜਾਤ ਵਾਲੇ ਹੋ ਜਾਂਦੇ ਨੇ ਉਹਦੇ ਨਾਮ ਰਾਹੀਂ ਕਹਿੰਦੇ ਜਿਸ ਜੀਵ ਇਸਤਰੀ ਨੂੰ ਸਤਿਗੁਰੂ ਦਾ ਮਿਲਾਪ ਹੁੰਦਾ ਉਹਦੇ ਅੰਦਰ ਪਰਮੇਸ਼ਰ ਦੇ ਲਈ ਡਰ ਆਦਬ ਪੈਦਾ ਹੁੰਦਾ ਉਹ ਕਹਿੰਦੇ ਇਸਤਰੀ ਉਹ ਜੀਵ ਇਸਤਰੀ ਕਹਿੰਦੇ ਚੰਗੇ ਗੁਣਾ ਵਾਲੀ ਮੰਨੀ ਜਾਂਦੀ ਆ ਕਿਉਂਕਿ ਉਹ ਪਰਮੇਸ਼ਰ ਦੇ ਹੁਕਮ ਨੂੰ ਮੰਨਦੀ ਆ ਪਰਮੇਸ਼ਰ ਦੇ ਨਾਲ ਫਿਰ ਉਹਦੀ ਜਾਣ ਪਹਿਚਾਨ ਹੋ ਜਾਂਦੀ ਆ ਜਿਸ ਉੱਤੇ ਪਰਮੇਸ਼ਰ ਦੀ ਆਪ ਕਿਰਪਾ ਹੁੰਦੀ ਆ ਵਾਹਿਗੁਰੂ ਜੀ ਵਾਹਿਗੁਰੂ ਜੀ ਉਹ ਕੋ ਚੱਜੀ ਕੋ ਲਖਣੀ ਪਰ ਹਰ ਛੋਡੀ ਪਤਾਰ ਪੈ ਪਈਏ ਮਲ ਕੱਟੀਏ ਨਿਰਮਲ ਹੋਵੇ ਸਰੀਰ ਅੰਤਰ ਪਰਗਾਸ ਮਤ ਊਤਮ ਹੋਵੇ ਹਰ ਜਪ ਗੁਣੀ ਗਹੀਰ ਕਹਿੰਦੇ ਜਿਹੜੀ ਜੀਵ ਇਸਤਰੀ ਪਰਮੇਸ਼ਰ ਦਾ ਨਾਮ ਨਹੀਂ ਜਪਦੀ ਉਹ ਕਹਿੰਦੇ ਪਰਮੇਸ਼ਰ ਵੱਲੋਂ ਜਿਵੇਂ ਛੱਡੀ ਹੋਈ ਹੁੰਦੀ ਆ ਉਹਦੇ ਵਿੱਚ ਫਿਰ ਕੋਈ ਕਹਿੰਦੇ ਗੁਣ ਨਹੀਂ ਪੈਦਾ ਹੁੰਦੇ ਜਦੋਂ ਕਹਿੰਦੇ ਪਰਮੇਸ਼ਰ ਦਾ ਡਰ ਆਦਬ ਜੀਵ ਦੇ ਅੰਦਰ ਪੈਦਾ ਹੁੰਦਾ ਤਾਂ ਜੀਵ ਪਰਮੇਸ਼ਰ ਦਾ ਨਾਮ ਜਪਦਾ ਇਸ ਤਰ੍ਹਾਂ ਉਹਦਾ ਮਨ ਤੇ ਉਹਦਾ ਤਨ ਨਿਰਮਲ ਹੋ ਜਾਂਦੇ ਨੇ ਕਿਉਂਕਿ ਪਰਮੇਸ਼ਰ ਦੇ ਗੁਣ ਜਪ-ਜਪ ਕੇ ਜੋ ਪਰਮੇਸ਼ਰ ਬੜਾ ਗਹਿਰ ਗੰਭੀਰ ਡੂੰਘੇ ਹਿਰਦੇ ਵਾਲਾ ਉਹਦੇ ਗੁਣ ਜਪਿਆ ਜੀਵ ਦੀ ਮਤ ਉੱਤਮ ਹੋ ਜਾਂਦੀ ਆ ਜੀਵ ਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਪੈ ਵਿੱਚ ਬੈਸੇ ਪੈ ਰਹੇ ਪੈ ਵਿੱਚ ਕਮਾਵੈ ਕਾਰ ਐਥੇ ਸੁਖ ਵੜਿਆਈਆਂ ਦਰਗਹਿ ਮੋਖ ਦਵਾਰ ਪੈ ਤੇ ਨਿਰਪਉ ਪਾਈਐ ਮਿਲ ਜੋਤੀ ਜੋਤ ਅਪਾਰ ਨਾਨਕ ਖਸਮੈ ਪਾਵੈ ਸਾਪਲੀ ਜਿਸਨੋ ਆਪੇ ਬਖਸੇ ਕਰਤਾਰ ਹਾਂਜੀ ਸੰਗਤ ਜੀ ਪਰਮੇਸ਼ਰ ਕਹਿੰਦੇ ਗੁਰੂ ਅਮਰਦਾਸ ਜੀ ਕਿ ਜਿਹੜੀ ਜੀਵ ਇਸਤਰੀ ਪਰਮੇਸ਼ਰ ਦੇ ਡਰ ਅਦਬ ਵਿੱਚ ਰਹਿੰਦੀ ਆ ਭੈ ਵਿੱਚ ਬੈਸੇ ਡਰ ਅਦਬ ਵਿੱਚ ਰਹਿੰਦੀ ਆ ਜੀਵਨ ਆਪਣਾ ਡਰ ਅਦਬ ਵਿੱਚ गुजारਦੀ ਆ ਤੇ ਆਪਣੀ ਜਿਹੜੀ ਕਿਰਤ ਆ ਉਹ ਪਰਮੇਸ਼ਰ ਦੇ ਡਰ ਅਦਬ ਵਿੱਚ ਕਰਦੀ ਆ ਉਹਨੂੰ ਇੱਥੇ ਜੀਵਨ ਦਾ ਸੁੱਖ ਵੀ ਮਿਲਦਾ ਫਿਰ ਅੱਗੇ ਦਰਗਾਹ ਦੇ ਵਿੱਚ ਵੀ ਉਹ ਕਬੂਲ ਪੈ ਜਾਂਦੀ ਆ ਕਬੂਲ ਪੈਣਾ ਹੈ ਕਿ ਉਹਦਾ ਫਿਰ ਜਨਮ ਮਰਨ ਦਾ ਚੱਕਰ ਕੱਟ ਹੋ ਜਾਂਦਾ ਕਹਿੰਦੇ ਪਰਮੇਸ਼ਰ ਦੇ ਡਰਵ ਅਦ ਵਿੱਚ ਰਹਾ ਹੀ ਉਸ ਨਿਹਦਰ ਪ੍ਰਭੂ ਨੂੰ ਪਾ ਲਈਦਾ ਜੀਵ ਦੀ ਜੋਤੀ ਪਰਮੇਸ਼ਰ ਦੀ ਜੋਤ ਵਿੱਚ ਸਮਾ ਜਾਂਦੀ ਆ ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਇਸਤਰੀ ਤੇ ਪਰਮੇਸ਼ਰ ਨੇ ਆਪ ਵਕਸ਼ਿਸ਼ ਕੀਤੀ ਆ ਉਹੀ ਚੰਗੇ ਗੁਣਾ ਵਾਲੀ ਬਣਦੀ ਹੈ ਉਹੀ ਪਰਮੇਸ਼ਰ ਨੂੰ ਪ੍ਰਸੰਨ ਕਰਦੀ ਹੈ ਮਹੱਲਾ ਤੀਜਾ ਸਦਾ ਸਦਾ ਸਲਾਹੀਏ ਸੱਚੇ ਕੋ ਬਲ ਜਾਓ ਨਾਨਕ ਇੱਕ ਛੋੜ ਦੂਜੈ ਲੱਗੈ ਸਾਜਿ ਵਾਜਲ ਜਾਓ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਸਦਾ ਸਦਾ ਸਲਾਹੀਏ ਕਹਿੰਦੇ ਉਸ ਪਰਮੇਸ਼ਰ ਦੀ ਸਦਾ ਹੀ ਸਿਫਤ ਸਲਾਹ ਕਰੀਏ ਉਹਦੇ ਤੋਂ ਕਹਿੰਦੇ ਬਲਿਹਾਰੇ ਜਾਣੇ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸੇਵਾ ਭਗਤੀ ਛੱਡ ਕੇ ਹੋਰ ਦੂਜਿਆਂ ਦੀ ਸੇਵਾ ਭਗਤੀ ਲਗਦੇ ਨੇ ਕਹਿੰਦੇ ਇਸ ਤਰ੍ਹਾਂ ਦੀ ਦੂਜਿਆਂ ਤੇ ਗੁਣ ਗਾਉਣ ਵਾਲੀ ਜਿਹਵਾ ਸੜ ਬਲ ਜਾਏ ਕਹਿੰਦੇ ਪਰਮੇਸ਼ਰ ਦੇ ਗੁਣ ਗਾਉਂਦਿਆਂ ਹੀ ਜਿਹਵਾ ਕਹਿੰਦੇ ਸ਼ੋਭਾ ਦਿੰਦੀ ਆ ਪੌੜੀ ਅਨਸਾ ਓ ਤਾਰ ਉਪਾਉਣ ਪਾਓ ਦੂਜਾ ਕੀਆ ਜਿਉ ਰਾਜੇ ਰਾਜ ਕਮਾਵਦੇ ਦੁੱਖ ਸੁਖ ਪੀੜਿਆ ਈਸਰ ਬ੍ਰਹਮਾ ਸੇਵਦੇ ਅੰਤ ਤਿਨੀ ਨਾ ਲਹੀਆ ਨਿਰਪੋ ਨਿਰੰਕਾਰ ਅਲਖ ਹੈ ਗੁਰਮਖ ਪ੍ਰਗਟਿਆ ਤਿਥ ਸੋਗ ਵਿਜੋਗ ਨ ਵਿਆਪੀ ਅਸਥਿਰ ਜਗਤੀਆ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਹੀ ਦੇਵੀ ਦੇਵਤੇ ਉਹਨਾਂ ਨੂੰ ਕਹਿੰਦੇ ਪੈਦਾ ਕੀਤਾ ਹੈ ਤੇ ਉਹਨਾਂ ਦੇ ਵਿੱਚ ਵੀ ਕਹਿੰਦੇ ਦੂਜਾ ਮਾਇਆ ਦਾ ਪਿਆਰ ਲਾਇਆ ਹੈ ਉਹ ਵੀ ਜਿਸ ਤਰ੍ਹਾਂ ਰਾਜੇ ਰਾਜ ਕਮਾਉਂਦੇ ਨੇ ਦੁੱਖ ਸੁੱਖ ਸਹਿੰਦੇ ਨੇ ਆਸਾ ਤ੍ਰਿਸ਼ਨਾ ਹੁੰਦੀਆਂ ਨੇ ਐਵੇਂ ਦੇਵੀ ਦੇਵਤਿਆਂ ਨੂੰ ਵੀ ਇਦਾਂ ਹੈ ਕਹਿੰਦੇ ਈਸ਼ਰ ਬ੍ਰਹਮਾ ਇਹਨਾਂ ਨੇ ਸਾਰਿਆਂ ਨੇ ਪਰਮੇਸ਼ਰ ਦਾ ਨਾਮ ਸਿਮਰਿਆ ਪਰ ਪਰਮੇਸ਼ਰ ਦਾ ਅੰਤ ਨਹੀਂ ਪਾ ਸਕੇ ਕਹਿੰਦੇ ਨਿਰਪਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟਿਆ ਕਹਿੰਦੇ ਪਰਮੇਸ਼ਰ ਨੂੰ ਕਿਸੇ ਦਾ ਡਰ ਨਹੀਂ ਉਹਦਾ ਆਕਾਰ ਤੋਂ ਰਹਿਤ ਹੈ ਉਹ ਲਖਿਆ ਨਹੀਂ ਜਾ ਸਕਦਾ ਉਹ ਦ੍ਰਿਸ਼ਟੀ ਵਿੱਚ ਨਹੀਂ ਆਉਂਦਾ ਗੁਰੂ ਦੇ ਸਨਮੁਖ ਹੋ ਕੇ ਉਹ ਪ੍ਰਤੱਖ ਹੁੰਦਾ ਹੈ ਜਿੱਥੇ ਕਹਿੰਦੇ ਉਹ ਪ੍ਰਤੱਖ ਹੋ ਜਾਂਦਾ ਜੀਵ ਦੇ ਅੰਦਰ ਉੱਥੇ ਜੀਵ ਨੂੰ ਕਹਿੰਦੇ ਕੋਈ ਚਿੰਤਾ ਜਾਂ ਪਰਮੇਸ਼ਰ ਵੱਲੋਂ ਵਿਛੋੜਾ ਨਹੀਂ ਸਹਿਣਾ ਪੈਂਦਾ ਉਹ ਜੀਵ ਵੀ ਪਰਮੇਸ਼ਰ ਵਾਂਗ ਅਟਲ ਹੋ ਜਾਂਦਾ ਜਿੱਥੇ ਪਰਮੇਸ਼ਰ ਪ੍ਰਗਟ ਹੋ ਜਾਂਦਾ ਸ਼ਲੋਕ ਮਹੱਲਾ ਤੀਜਾ ਇਹ ਸਭ ਕਿਛ ਆਵਣ ਜਾਣ ਹੈ ਜੀਤਾ ਹੈ ਆਕਾਰ ਜਿਨ ਇਹ ਲੇਖਾ ਲਿਖਿਆ ਸੋ ਹੋਆ ਪਰਵਾਨ ਨਾਨਕ ਜੀ ਕੋ ਆਪ ਗਨਾਈ ਦਾ ਸੋ ਮੂਰਖ ਗਵਾਰ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਵੀ ਜੋ ਕੁਝ ਸੰਸਾਰ ਵਿੱਚ ਹੈ ਸਾਰਾ ਆਕਾਰ ਸਾਰਾ ਪਸਾਰਾ ਇਹ ਸਭ ਕੁਝ ਖਤਮ ਹੋਣ ਵਾਲਾ ਹੈ ਸੰਸਾਰ ਦਾ ਕਹਿੰਦੇ ਵੀ ਜਿਹੜਾ ਜਿਨੇ ਇਹ ਸਾਰੇ ਲੇਖ ਲਿਖੇ ਨੇ ਸੰਸਾਰ ਦੇ ਉਹ ਪਰਮੇਸ਼ਰ ਜਿਸ ਜੀਵ ਨੂੰ ਕਬੂਲ ਹੋ ਗਿਆ ਉਹ ਤੇ ਜੀਵ ਠੀਕ ਹੈ ਪਰ ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਪਰਮੇਸ਼ਰ ਨੂੰ ਨਹੀਂ ਸਮਝਦਾ ਤੇ ਆਪਣੇ ਆਪ ਨੂੰ ਸਮਝਦਾ ਹੈ ਕਰਤਾ ਉਹ ਕਹਿੰਦੇ ਮੂਰਖ ਗਵਾਰ ਹੈ ਮਹੱਲਾ ਤੀਜਾ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਹ ਖਿंचे ਤਹ ਜਾਏ ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਜੜ ਪਾਏ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਦਾ ਮਨ ਹਾਥੀ ਵਾਂਗ ਮਸਤ ਹੈ ਜਿੱਥੇ ਕਹਿੰਦੇ ਗੁਰੂ ਇਹ ਤਾਂ ਮਹਾਵਤ ਬਣ ਜਾਏ ਤੇ ਗੁਰੂ ਦਾ ਉਪਦੇਸ਼ ਇਹਦੇ ਸਿਰ ਤੇ ਕੁੰਡਾ ਬਣ ਜਾਏ ਫਿਰ ਜੀਵ ਗੁਰੂ ਦੀ ਸਿੱਖਿਆ ਤੇ ਤੁਰਦਾ ਹੈ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦੇ ਸਿਰ ਤੇ ਗੁਰੂ ਦਾ ਉਪਦੇਸ਼ ਨਹੀਂ ਗੁਰੂ ਨਹੀਂ ਹੈ ਉਹ ਜੀਵ ਮੁੜ ਮੁੜ ਕੇ ਕੁਰਾਹੇ ਪੈਂਦਾ ਹੈ ਪੌੜੀ ਤਿਸ ਆਗੇ ਅਰਦਾਸ ਜੀ ਨਾਨਕ ਪੈ ਅਚਿੰਤ ਹਰ ਤਨ 내 ਚਲਾਇਆ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਸ ਨੇ ਜਗਤ ਪੈਦਾ ਕੀਤਾ ਹੈ ਉਹਦੇ ਅੱਗੇ ਹੀ ਅਰਦਾਸ ਕਰੀਏ ਉਹਦੀ ਕਿਰਪਾ ਲਈ ਉਹਦੀ ਨਾਮ ਦੀ ਦਾਤ ਲਈ ਉਹਦੀ ਬਖਸ਼ਿਸ਼ ਲਈ ਜਿਹੜੇ ਜੀਵ ਕਹਿੰਦੇ ਸਤਗੁਰ ਦੇ ਰਾਹੀਨ ਦਸੀ ਹੋਈ ਸੇਵਾ ਭਗਤੀ ਕਰਦੇ ਨੇ ਉਹ ਨਾਮ ਰੂਪੀ ਫਲ ਪਾ ਲੈਂਦੇ ਨੇ ਉਹਦਾ ਨਾਮ ਕਹਿੰਦੇ ਅੰਮ੍ਰਿਤ ਹੈ ਜਿਹੜੇ ਜੀਵ ਇਹਨੂੰ ਧਿਆਉਂਦੇ ਨੇ ਸੰਤ ਸੰਤ ਜਨਾਂ ਦੀ ਸੰਗਤ ਦੇ ਵਿੱਚ ਉਹ ਆਪਣੇ ਸਾਰੇ ਦੁੱਖ ਮਿਟਾ ਲੈਂਦੇ ਨੇ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਤਾਂ ਇਕੱਠਾ ਕਰਦੇ ਨੇ ਉਹ ਅਚਿੰਤ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਇਹ ਧਨ ਨੂੰ ਕੋਈ ਉਹਨਾਂ ਕੋਲੋਂ ਚੁਰਾ ਨਹੀਂ ਸਕਦਾ ਇਹ ਧਨ ਨੂੰ ਨਾ ਤੇ ਹਵਾ ਉਡਾਉਂਦੀ ਆ ਨਾ ਹੀ ਪਾਣੀ ਰੋੜ ਸਕਦਾ ਨਾ ਹੀ ਚੋਰ ਚੱਕਾ ਇਹਨੂੰ ਚੁਰਾ ਸਕਦਾ ਇਸ ਸਦਾ ਦੀ ਜੀਵ ਦਾ ਬਣ ਜਾਂਦਾ ਜਿਨੇ ਇਕੱਠਾ ਕੀਤਾ ਸ਼ਲੋਕ ਮਹੱਲਾ ਤੀਜਾ ਖੇਤ ਮੇ ਆਲਾ ਉੱਚੀਆਂ ਕਰ ਉੱਚਾ ਨਿਰਣਾ ਮਹਿਲ ਭਗਤੀ ਕਰ ਸਰੈ ਸੱਜਣ ਪਾਹਣਿਓ ਬਰਸਨਾਤਾ ਬਰਸ ਕਨਾ ਬਹੁੜ ਬਰਸ ਕਾਹੇ ਨਾਨਕ ਤਿੰਨ ਬਲਿਹਾਰਣੇ ਜਿਨ ਗੁਰਮਖ ਪਾਇਆ ਮਨ ਮਾਹੇ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਜਦੋਂ ਬੱਦਲਾਂ ਨੂੰ ਦੇਖਦੇ ਨੇ ਕਿ ਵਰਖਾ ਆਉਣ ਵਾਲੀ ਆ ਕਿਸਾਨ ਆਪਣੇ ਖੇਤਾਂ ਦੀਆਂ ਵੱਟਾਂ ਉੱਚੀਆਂ ਕਰ ਦਿੰਦੇ ਨੇ ਕਿ ਵੀ ਪਾਣੀ ਵਿੱਚ ਖੜਾ ਰਹਿ ਸਕੇ ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਜੀਵ ਦੇ ਅੰਦਰ ਭਗਤੀ ਹੁੰਦੀ ਆ ਸਾਧਨਾ ਹੁੰਦੀ ਆ ਭਗਤੀ ਦੀਆਂ ਵੱਟਾਂ ਉੱਚੀਆਂ ਹੁੰਦੀਆਂ ਨੇ ਉੱਥੇ ਕਹਿੰਦੇ ਸੰਤ ਜਨ ਗੁਰੂ ਦਾ ਉਪਦੇਸ਼ ਉੱਥੇ ਟਿਕ ਸਕਦਾ ਹੈ ਉੱਥੇ ਹੀ ਸੰਤ ਜਨ ਆਉਂਦੇ ਨੇ ਜਿੱਥੇ ਕਹਿੰਦੇ ਭਗਤੀ ਹੁੰਦੀ ਹੈ ਸਾਧਨਾ ਹੁੰਦੀ ਹੈ ਜਿਸ ਧਨ ਵਿੱਚ ਜਿਸ ਮਨ ਵਿੱਚ ਕਹਿੰਦੇ ਫਿਰ ਕਹਿੰਦੇ ਨੇ ਗੁਰੂ ਰੂਪੀ ਬੱਦਲ ਨੂੰ ਕਹਿੰਦੇ ਨੇ ਕਿ ਇਹ ਗੁਰੂ ਜੇ ਤੂੰ ਆਪਣਾ ਉਪਦੇਸ਼ ਦੇਣਾ ਹੈ ਤਾਂ ਹੁਣ ਦੇ ਜਦੋਂ ਮੇਰਾ ਇਹ ਮਨੁੱਖਾ ਜਨਮ ਬੀਤ ਗਿਆ ਫਿਰ ਮੇਰੇ ਲਈ ਤੇਰੇ ਉਪਦੇਸ਼ ਦਾ ਕੋਈ ਫਾਇਦਾ ਨਹੀਂ ਹੋਣਾ ਫਿਰ ਨਾਨਕ ਜੀ ਕਹਿੰਦੇ ਨੇ ਮੈਂ ਉਹਨਾਂ ਤੋਂ ਬਲਿਹਾਰਿਆ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਆਪਣੇ ਮਨ ਦੇ ਵਿੱਚ ਪਰਮੇਸ਼ਰ ਨੂੰ ਪਾ ਲਿਆ ਆਪਣੇ ਹਿਰਦੇ ਵਿੱਚ ਮਨ ਵਿੱਚ ਜਿੱਥੇ ਪਰਮੇਸ਼ਰ ਰਹਿ ਰਿਹਾ ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਗੁਰੂ ਰਾਹੀਂ ਨਾਨਕ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ अनेका ਗਲਤੀਆਂ ਇਸ ਇਸ ਦਾਸੀ ਨੂੰ ਮਾਫ ਕਰਨੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਹਾਂ ਬਾਣੀ ਪੜਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰੂ ਜੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੀ